ਨੌਜਵਾਨਾਂ ਨੂੰ ਦੇਸ਼ ਦਾ ਭਵਿੱਖ ਮੰਨਿਆ ਜਾਂਦਾ ਹੈ, ਕਿਉਂਕਿ ਇਹ ਉਹ ਤਾਕਤ ਹਨ ਜੋ ਕਿਸੇ ਵੀ ਰਾਸ਼ਟਰ ਨੂੰ ਉਚਾਈਆਂ ਤੱਕ ਪਹੁੰਚਾ ਸਕਦੇ ਹਨ। ਜੇ ਪੰਜਾਬ ਦੇ ਸਾਰੇ ਨੌਜਵਾਨ ਇਕਜੁੱਟ ਹੋ ਕੇ ਚੰਗੀ ਸੋਚ ਨਾਲ ਕੰਮ ਕਰਨ ਤਾਂ ਪੰਜਾਬ ਮੁੜ ਤੋਂ ਹਰਾ ਭਰਾ, ਸਾਫ਼ ਸੁਥਰਾ ਅਤੇ ਖੁਸ਼ਹਾਲ ਪੰਜਾਬ ਬਣ ਸਕਦਾ ਹੈ। ਪਿੰਡ ਉਮਰਪੁਰਾ ਦੇ ਨੌਜਵਾਨਾਂ ਨੇ ਇਸ ਦੀ ਇੱਕ ਸੁੰਦਰ ਮਿਸਾਲ ਪੇਸ਼ ਕੀਤੀ ਹੈ। ਇਹਨਾਂ ਨੌਜਵਾਨਾਂ ਨੇ ਆਪਣੇ ਪਿੰਡ ਵਿੱਚ ਦਰਖਤ ਲਗਾ ਕੇ ਨਾ ਸਿਰਫ ਹਰੇ ਭਰੇ ਵਾਤਾਵਰਣ ਦੀ ਸ਼ੁਰੂਆਤ ਕੀਤੀ ਹੈ, ਸਗੋਂ ਪੰਜਾਬ ਨੂੰ ਇੱਕ ਚੰਗਾ ਸੰਦੇਸ਼ ਦਿੱਤਾ ਹੈ। ਦਰਖਤ ਸਾਡੇ ਜੀਵਨ ਦਾ ਸਾਹ ਹਨ। ਇਹ ਆਕਸੀਜਨ ਦੇ ਨਾਲ ਸਾਡੇ ਵਾਤਾਵਰਣ ਨੂੰ ਸਾਫ਼ ਰੱਖਦੇ ਹਨ, ਬਿਮਾਰੀਆਂ ਤੋਂ ਬਚਾਉਂਦੇ ਹਨ ਅਤੇ ਗਰਮੀ ਘਟਾਉਂਦੇ ਹਨ। ਜੇ ਹਰ ਨੌਜਵਾਨ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਖਾਲੀ ਪਈ ਜਗ੍ਹਾ ਤੇ ਰੁੱਖ ਲਗਾਵੇ ਅਤੇ ਉਹਨਾਂ ਦੀ ਸੰਭਾਲ ਕਰੇ ਤਾਂ ਕੋਈ ਸੰਦੇਹ ਨਹੀਂ ਕਿ ਪੰਜਾਬ ਫਿਰ ਤੋਂ ਹਰਾ ਭਰਾ ਪੰਜਾਬ ਹੋ ਜਾਵੇਗਾ। ਇਸ ਦੇ ਨਾਲ ਸਿਰਫ ਮੌਜੂਦਾ ਪੀੜ੍ਹੀ ਹੀ ਨਹੀਂ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਵੀ ਸੁਰੱਖਿਅਤ ਰਹੇਗਾ। ਇਸ ਲਈ ਨੌਜਵਾਨਾਂ ਵੱਲੋਂ ਕੀਤਾ ਇਹ ਉਪਰਾਲਾ ਬਹੁਤ ਹੀ ਸਲਾਹੁਣਯੋਗ ਹੈ ਅਤੇ ਹਰ ਕਿਸੇ ਨੂੰ ਇਸ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਜੇ ਅਸੀਂ ਅੱਜ ਦਰਖਤਾਂ ਦੀ ਸੰਭਾਲ ਤੇ ਹਰੇ ਭਰੇ ਪੰਜਾਬ ਦੀ ਸੋਚ ਨਾਲ ਕੰਮ ਕਰਾਂਗੇ ਤਾਂ ਨਿਸ਼ਚਿਤ ਤੌਰ ਤੇ ਪੰਜਾਬ ਦੁਬਾਰਾ ਸੁੰਦਰ, ਸਿਹਤਮੰਦ ਅਤੇ ਖੁਸ਼ਹਾਲ ਪੰਜਾਬ ਬਣ ਸਕਦਾ ਹੈ।
ਅੱਜ ਹਰਿਆਵਲ ਮੁਹਿੰਮ ਤਹਿਤ ਜਿਹੜੇ ਬੂਟੇ ਨੇ ਉਹ ਲਗਾ ਰਹੇ ਆ, ਨਿੰਮ ਦੇ ਬੂਟੇ ਲਗਾ ਰਹੇ ਆ, ਤਾਂ ਕਿ ਜਿਹੜੀ ਇਹ ਨਿੰਮ ਆ, ਇਹ ਬੜੀ ਕਾਰਗਰ ਹੈ ਮਨੁੱਖ ਦੇ ਲਈ। ਇਹ ਵਾਤਾਵਰਨ ਨੂੰ ਵੀ ਸ਼ੁੱਧ ਰੱਖਦੀ ਹੈ ਤੇ ਇਹਦੀਆਂ ਕਈ ਦਵਾਈਆਂ ਵੀ ਬਣਦੀਆਂ ਨੇ ਤੇ ਨਿੰਮ ਦੀ ਦਾਤਣ ਆ ਜਿਹੜੀ, ਉਹ ਵੀ ਬੜੀ ਲਾਹੇਵੰਦ ਹੈ। ਤੇ ਨਿੰਮ ਦੇ ਫਾਇਦੇ ਨੂੰ ਦੇਖਦੇ ਹੋਏ ਅੱਜ 20 ਤੋਂ 25 ਜਿਹੜੇ ਦਰਖਤ, ਪੇੜ ਨੇ ਛੋਟੇ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਫੁੱਲਤ ਵੀ ਹੋਣਗੇ। ਨੌਜਵਾਨਾਂ ਨੇ ਪ੍ਰਣ ਵੀ ਕੀਤਾ ਕਿ ਇਹਨਾਂ ਨੂੰ ਜੇ ਲਾਇਆ ਤਾਂ ਇਹਨਾਂ ਨੂੰ ਸੰਭਾਲਾਂਗੇ ਵੀ। ਤੇ ਇਹ ਨੌਜਵਾਨ ਤੁਸੀਂ ਦੇਖ ਰਹੇ ਹੋ, ਇੱਕ ਪ੍ਰੀਤ ਜਿਹੜਾ ਵੀਡੀਓ ਵੀ ਬਣਾ ਰਿਹਾ ਹੈ ਤੇ ਰਲ ਮਿਲ ਕੇ ਉਪਰਾਲਾ ਕੀਤਾ ਤੇ ਇਹਨਾਂ ਨੂੰ ਸੰਭਾਲਣ ਦਾ ਵੀ ਇਹਨਾਂ ਨੇ ਕਿਹਾ ਕਿ ਯਤਨ ਕਰਾਂਗੇ ਅਸੀਂ, ਕਿਉਂਕਿ ਅਜਿਹੇ ਉਪਰਾਲੇ ਨੇ ਬੜੇ ਹੁਣ ਸਮੇਂ ਦੀ ਲੋੜ ਹੈ ਕਿ ਸਮੇਂ ਦੇ ਵਿੱਚ ਜਿਹੜੀ ਘਟ ਰਹੀ ਦਰਖਤਾਂ ਦੀ ਗਿਣਤੀ ਉਹਨਾਂ ਨੂੰ ਪੂਰਾ ਕਰਨ ਲਈ, ਵਾਤਾਵਰਨ ਦੇ ਵਿੱਚ ਸ਼ੁੱਧਤਾ ਪੈਦਾ ਕਰਨ ਦੇ ਲਈ, ਸ਼ੁੱਧ ਹਵਾ ਲਈ, ਸਾਡੇ ਮਨੁੱਖੀ ਜੀਵਨ ਨੂੰ ਚੰਗਾ ਬਣਾਉਣ ਦੇ ਲਈ ਇਹਨਾਂ ਦਾ ਵੱਡਾ ਯੋਗਦਾਨ ਹੈ ਰੁੱਖਾਂ ਦਾ। ਤਾਂ ਹਰ ਇੱਕ ਮਨੁੱਖ ਦਾ ਫਰਜ਼ ਬਣਦਾ ਕਿ ਇੱਕ ਇੱਕ ਰੁੱਖ, ਵੀਰੋ, ਇੱਕ ਇੱਕ ਰੁੱਖ ਦੀ ਬੇਨਤੀ ਕਰਦੇ ਹਾਂ ਅਸੀਂ ਕਿ ਇੱਕ ਇੱਕ ਰੁੱਖ ਜ਼ਰੂਰ ਲਗਾਓ ਤਾਂ ਕਿ ਅਸੀਂ ਆਪਣੇ ਜੀਵਨ ਨੂੰ ਸਫਲ ਬਣਾਈਏ ਤੇ ਹੋਰਨਾਂ ਲਈ ਵੀ ਲਾਹੇਵੰਦ ਸਿੱਧ ਹੋ ਸਕੇ।
ਬਾਬਾ ਜੀ ਫਤਿਹ ਜੀ। ਅੱਜ ਅਸੀਂ ਪਿੰਡ ਉਮਰਪੁਰਾ ਦੇ ਨੌਜਵਾਨ ਨੇ ਪਹਿਲਾਂ ਸੋਚਿਆ, ਪਲਾਨ ਬਣਾਇਆ ਵੀ ਬੂਟੇ ਲਾਏ ਜਾਣ। ਸੋ ਅੱਜ ਮੀਂਹ ਪੈਂਦਾ ਸੀ, ਮੀਂਹ ਦੇ ਵਿੱਚ ਪਲਾਨ ਬਣਿਆ ਤੇ ਘਰੇ ਛੁੱਟੀ ਸੀ, ਸੰਡੇ ਸੀ, ਤੇ ਅੱਜ ਅਸੀਂ 20 ਨਿੰਮ ਦੇ ਬੂਟੇ ਲਿਆਂਦੇ ਨੇ ਤੇ ਪਿੰਡ ਦੀ ਬਾਹਰਲੀ ਫਿਰਨੀ ਤੇ ਇਸ ਨੂੰ ਲਗਾਇਆ ਗਿਆ ਗਾ। ਲਗਾਉਣਾ ਤਾਂ ਸੌਖੀ ਗੱਲ ਹੈ, ਪਰ ਇਹਨਾਂ ਨੂੰ ਪਾਲਣਾ ਇਹ ਵੱਡੀ ਮੁਸ਼ਕਲ ਦਾ ਕੰਮ ਆ। ਪਰ ਸਾਡੇ ਨੌਜਵਾਨਾਂ ਨੇ ਇਹ ਟੀਚਾ ਵੀ ਰੱਖਿਆ ਗਾ ਵੀ ਅਸੀਂ ਇਹਨਾਂ ਨੂੰ ਪਾਲ ਕੇ ਪੂਰਾ ਪ੍ਰਫੁੱਲਤ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।